ਮੈਰਿਜ ਪੈਲਸ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਇੱਕ ਚੋਰ ਪੂਰੀ ਟੌਹਰ ਕੱਢ ਕੇ ਸੂਟ ਬੂਟ ਪਾ ਕੇ ਆਉਂਦਾ ਹੈ ਤਾਂ ਜੋ ਕਿਸੇ ਨੂੰ ਵੀ ਮੇਰੇ ਉੱਤੇ ਸ਼ੱਕ ਨਾ ਹੋਵੇ, ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਗਹਿਣਿਆਂ ਦਾ ਬੈਗ ਜੋ ਹੈ ਸਿੱਧਾ ਉਸ ਨੂੰ ਹੱਥ ਪਾਇਆ ਜਾਂਦਾ ਹੈ ਤੇ ਉੱਥੇ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਜੀ ਹਾਂ, ਦੱਸਦੇ ਕਿ ਲੁਧਿਆਣਾ ਤੋਂ ਇਹ ਖਬਰ ਸਾਹਮਣੇ ਆਈ ਹੈ ਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸਾਰੇ ਜਣੇ ਵਿਆਹ ਸਮਾਗਮ ਦੇ ਵਿੱਚ ਖੁਸ਼ੀਆਂ ਮਨਾ ਰਹੇ ਸਨ, ਸਾਰਿਆਂ ਦਾ ਆਪਸ ਦੇ ਵਿੱਚ ਧਿਆਨ ਸੀ, ਲੇਕਿਨ ਇਸੇ ਦੇ ਦੌਰਾਨ ਇੱਕ ਚੋਰ ਪੂਰੀ ਟੌਹਰ ਕੱਢ ਕੇ ਆਉਂਦਾ ਹੈ ਤੇ ਉਸਦੇ ਵੱਲੋਂ ਸੋਫੇ ਤੇ ਪਿਆ ਬੈਗ ਜੋ ਹੈ ਉਸ ਦੇ ਉੱਤੇ ਪਹਿਲਾਂ ਜੈਕਟ ਰੱਖੀ ਜਾਂਦੀ ਹੈ ਤੇ ਉੱਥੋਂ ਚੁੱਕ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਸੋ ਕਿਸੇ ਦਾ ਧਿਆਨ ਨਹੀਂ ਉਸ ਵਿਅਕਤੀ ਦੇ ਉੱਤੇ ਪੈਂਦਾ। ਸੋ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪਹਿਲਾਂ ਬਾਹਰ ਫੋਨ ਤੇ ਖੜਾ ਗੱਲ ਕਰ ਰਿਹਾ ਸੀ ਤੇ ਉਸ ਤੋਂ ਬਾਅਦ ਅੰਦਰ ਦਾਖਲ ਹੁੰਦਾ ਹੈ ਤੇ ਇਸੇ ਤੋਂ ਬਾਅਦ ਸੋਫੇ ਦੇ ਲਾਗੇ ਜਿੱਥੇ ਬੈਗ ਪਿਆ ਸੀ ਗਹਿਣਿਆਂ ਦਾ, ਉਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਨਕਦੀ ਵੀ ਸੀ, ਉਸ ਦੇ ਆਲੇ ਦੁਆਲੇ ਘੁੰਮਦਾ ਹੈ ਤੇ ਜਦੋਂ ਇਹਨੂੰ ਮੌਕਾ ਮਿਲਦਾ ਹੈ, ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਬਹਾਨੇ ਦੇ ਨਾਲ ਜੈਕਟ ਉੱਤੇ ਰੱਖਦਾ ਬੈਗ ਦੇ ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਇਸਨੇ ਕੋਈ ਚੀਜ਼ ਚੁੱਕੀ ਹੈ, ਤੇ ਉਸੇ ਤੋਂ ਬਾਅਦ ਇਸ ਦੇ ਵੱਲੋਂ ਜੋ ਹੈ ਨੇੜੇ ਤੋਂ ਬੈਗ ਚੁੱਕ ਕੇ ਉੱਥੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਬੜੀ ਤੇਜ਼ੀ ਦੇ ਨਾਲ ਉੱਥੋਂ ਭੱਜਦਾ ਹੈ ਤੇ ਉਸ ਤੋਂ ਬਾਅਦ ਆਟੋ ਦੇ ਵਿੱਚ ਜਾਂਦਾ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਸੋ ਵਿਆਹ ਸਮਾਗਮ ਹੋਵੇ ਤੇ ਸਾਰੇ ਜਣੇ ਆਪਸ ਦੇ ਵਿੱਚ ਬਿਜ਼ੀ ਹੁੰਦੇ ਨੇ, ਲੇਕਿਨ ਕਿਸੇ ਦਾ ਧਿਆਨ ਨਹੀਂ ਜਾਂਦਾ। ਲੇਕਿਨ ਇਹਨਾਂ ਤਸਵੀਰਾਂ ਨੂੰ ਧਿਆਨ ਦੇ ਨਾਲ ਦੇਖੋ, ਜੇਕਰ ਤੁਸੀਂ ਵੀ ਕਿਸੇ ਵਿਆਹ ਸਮਾਗਮ ਦੇ ਵਿੱਚ ਜਾਂਦੇ ਹੋ ਜਾਂ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਪਰਿਵਾਰਕ ਮੈਂਬਰ ਦਾ ਵਿਆਹ ਕਰ ਰਹੇ ਹੋ ਤਾਂ ਜ਼ਰੂਰ ਗਹਿਣਿਆਂ ਵਾਲੇ ਬੈਗ ਨੂੰ, ਜਿਸ ਦੇ ਵਿੱਚ ਕੋਈ ਨਕਦੀ ਹੋਵੇ, ਪੈਸਾ ਹੋਵੇ, ਉਸ ਨੂੰ ਜ਼ਰੂਰ ਧਿਆਨ ਦੇ ਨਾਲ ਰੱਖੋ, ਕਿਉਂਕਿ ਅੱਜ ਕੱਲ੍ਹ ਲਗਾਤਾਰ ਅਜਿਹੇ ਮਾਮਲੇ ਦੇਖਣ ਨੂੰ ਮਿਲਦੇ ਨੇ ਕਿ ਵਿਆਹ ਸਮਾਗਮਾਂ ਦੇ ਵਿੱਚ ਜਿੱਥੇ ਕੋਈ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ, ਬਾਹਰੋਂ ਕੋਈ ਵੀ ਵਿਅਕਤੀ ਕੋਈ ਅੰਦਰ ਵਿਆਹ ਦੇ ਵਿੱਚ ਦਾਖਲ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਅਜਿਹਾ ਕਾਂਡ ਜਿਹੜਾ ਕਰ ਦਿੱਤਾ ਜਾਂਦਾ ਹੈ। ਸੋ ਲੜਕੀ ਦੇ ਭਰਾ ਦੇ ਵੱਲੋਂ ਦੱਸਿਆ ਗਿਆ ਕਿ ਲੱਖਾਂ ਦੇ ਗਹਿਣੇ ਜਿਹੜੇ ਇਸ ਬੈਗ ਦੇ ਵਿੱਚ ਸਨ, ਦੋ ਫੋਨ ਸਨ, ਛੇ ਲੱਖ ਦੀ ਨਕਦੀ ਉਸ ਦੇ ਵਿੱਚ ਪਈ ਸੀ, ਲੇਕਿਨ ਸੂਟ ਬੂਟ ਪਾ ਕੇ ਆਇਆ ਚੋਰ ਇੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਇੱਥੇ ਪ੍ਰਬੰਧਕਾਂ ਦੀ ਵੀ ਕਿਤੇ ਨਾ ਕਿਤੇ ਕਮੀ ਬਣਦੀ ਹੈ, ਕਿਉਂਕਿ ਵੈਰੀਫਿਕੇਸ਼ਨ ਦੇ ਲਈ ਵਿਆਹ ਸਮਾਰੋਹ ਦੇ ਵਿੱਚ ਬਾਹਰੀ ਲੋਕ ਜਿਹੜੇ ਅੰਦਰ ਵੜਦੇ ਨੇ, ਕੋਈ ਵੀ ਇਹਨਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ। ਤੇ ਮੁੱਲਾਂਪੁਰ ਦਾਖਾ ਦੇ ਨਜ਼ਦੀਕ ਬਣੇ ਇੱਕ ਮੈਰਿਜ ਪੈਲਸ ਤੋਂ ਮਾਮਲਾ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਚੋਰ ਅੰਦਰ ਦਾਖਲ ਹੁੰਦਾ ਹੈ। ਲੜਕੀ ਦੇ ਪਰਿਵਾਰ ਦੇ ਵੱਲੋਂ ਬੈਗ ਜਿਹੜਾ ਉੱਥੇ ਰੱਖਿਆ ਜਾਂਦਾ ਹੈ ਸੋਫੇ ਦੇ ਉੱਤੇ। ਸਾਰੇ ਆਪਸ ਦੇ ਵਿੱਚ ਆਪਣੇ ਧਿਆਨ ਦੇ ਵਿੱਚ ਖੜੇ ਸਨ ਉੱਥੇ, ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਤੇ ਇਹ ਕਿਵੇਂ ਰਫੂ ਚੱਕਰ ਉੱਥੋਂ ਬੈਗ ਲੈ ਕੇ ਹੋਇਆ। ਇਹ ਤਸਵੀਰਾਂ ਸਾਰੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਦੱਸ ਦਈਏ ਕਿ ਪਰਿਵਾਰਕ ਮੈਂਬਰ ਇੱਕੋ ਦਮ ਜਦੋਂ ਉਹਨਾਂ ਦਾ ਧਿਆਨ ਪਿਆ, ਬਾਅਦ ਦੇ ਵਿੱਚ ਤੁਸੀਂ ਤਸਵੀਰਾਂ 'ਚ ਵੀ ਵੇਖੋ ਕਿ ਬਾਅਦ ਦੇ ਵਿੱਚ ਉਹ ਬੈਗ ਲੱਭਣ ਲੱਗਦੇ ਨੇ ਕਿ ਲੇਕਿਨ ਕਿਸੇ ਨੂੰ ਬੈਗ ਨਹੀਂ ਮਿਲਦਾ। ਉਸ ਤੋਂ ਬਾਅਦ ਮੈਰਿਜ ਪੈਲਸ ਤੇ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਇੱਕ ਅਣਪਛਾਤੇ ਵਿਅਕਤੀ ਦੇ ਵੱਲੋਂ ਇਹ ਬੈਗ ਜਿਹੜਾ ਚੋਰੀ ਕਰ ਲਿਆ ਗਿਆ, ਜਿਸ ਤੋਂ ਬਾਅਦ ਦਾਖਾ ਮੁੱਲਾਂਪੁਰ ਦੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ।
ਤੇ ਨਾਲ ਹੀ ਪੁਲਿਸ ਦੇ ਵੱਲੋਂ ਜੋ ਹੈ ਪਰਿਵਾਰਕ ਮੈਂਬਰਾਂ ਦੇ ਆਧਾਰ ਤੇ ਅ, ਜੋ ਬਿਆਨ ਸਨ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕਰਨ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ। ਸ਼ਿਕਾਇਤ ਦਰਜ ਕਰ ਲਈ ਗਈ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਜਲਦ ਹੀ ਇਸ ਚੋਰ ਨੂੰ ਜਿਹੜਾ ਦਬੋਚਿਆ ਜਾਵੇਗਾ।